ਦੋ ਹਜ਼ਾਰ ਚੌਵੀ ਦੀਆਂ ਐਮ.ਪੀ ਚੋਣਾਂ ਨੂੰ ਲੈ ਕੇ ਕਾਂਗਰਸ ਨੇ ਕੱਸੀ ਕਮਰ। ਐਸ ਸੀ ਵਿੰਗ ਪੰਜਾਬ ਚੇਅਰਮੈਨ ਕੁਲਦੀਪ ਸਿੰਘ ਮਾਲਵਾ, ਜ਼ੋਨ ਅਧਿਅਕਸ਼ ਦਰਸ਼ਨ ਸਿੰਘ ਬਰਨਾਲਾ ਪਹੁੰਚੇ।
ਕੁਲਦੀਪ ਸਿੰਘ ਜੀ ਬਾਦ ਜਿੰਦਾਬਾਦ, ਜਿੰਦਾਬਾਦ। ਹਰੀਸ਼ ਕੁਮਾਰ ਜੀ ਬਾਂਸਲ ਜਿੰਦਾਬਾਦ, ਜਿੰਦਾਬਾਦ।
ਦੇਖੀ ਵੀਰੇ, ਵੀਰ ਜੀ।
ਕਾਂਗਰਸ ਪਾਰਟੀ ਦੇ ਸਾਰੇ ਵਰਕਰਾਂ ਵੱਲੋਂ ਸ਼੍ਰੀ ਮਨੀਸ਼ ਬਾਂਸਲ ਜੀ ਦਾ ਜੋੜੇ ਖੁੱਲੇ ਹੋਲੇ ਵੱਲੋਂ ਬੋਲੇ ਸੋ ਨਿਹਾਲ।
ਕਾਂਗਰਸ ਪਾਰਟੀ ਦਾ ਜਿਹੜਾ ਵਰਕਰ ਆ।
ਇਹ ਪਾਰਟੀ ਨੂੰ ਤੁਸੀਂ ਪੁੱਛੋ, ਇਹ ਜਿਹੜਾ ਕਰਜ਼ਾ ਲਿਆ ਹੈ, ਆਮਦਨੀ ਵਧਾਈ ਪੰਜਾਬ ਨੇ ਕਰਜ਼ਾ ਲੈ ਲਿਆ, ਇਹ ਕਰਜ਼ਾ ਆਪਣੇ ਤੇ ਬੋਝ ਹੈ। ਇਹ ਬਦਲਾਅ ਵਾਲੀ ਪਾਰਟੀ ਹੈ। ਇਸੇ ਤਰ੍ਹਾਂ ਹੀ ਬੀਜੇਪੀ। ਮਿਸਿਸ ਮਨਿੰਦਰ ਕੌਰ ਜੀ ਪੱਖੋ, ਜਿਹੜੇ ਪ੍ਰੈਜ਼ੀਡੈਂਟ ਨੇ ਮਹਿਲਾ ਕਾਂਗਰਸ ਦੇ, ਨਾਲਾ ਦੇ ਤੁਹਾਡੇ ਹਲਕਾ ਇੰਚਾਰਜ ਨੇ, ਜਿਵੇਂ ਇਹਨਾਂ ਨੇ ਕਿਹਾ ਹੈ ਕਿ
ਕਾਂਗਰਸ ਪਾਰਟੀ ਕਹੀ ਜੀ ਪਾਰਟੀ ਹੈ, ਸੱਤਰ ਸਾਲ ਪਹਿਲਾਂ ਜਦੋਂ ਦੇਸ਼ ਆਜ਼ਾਦ ਹੋਇਆ ਸੀ, ਉਦੋਂ ਜਿਹੜਾ ਜਾਤੀਵਾਦ ਸੀਗਾ ਬਹੁਤ ਜ਼ਿਆਦਾ, ਉਹ ਟਾਈਮ ਚੱਲਿਆ ਸੀ ਸਾਡੇ ਲੋਕਾਂ ਨੂੰ ਪਿੰਡਾਂ ਦੇ ਵਿੱਚ ਕੱਖ ਵੱਢਣ ਤੋਂ, ਜਿਹੜੇ ਬੱਟਾਂ ਬੱਟਾਂ ਤੋਂ ਅਸੀਂ ਪੱਠੇ ਵੱਢਦੇ, ਸਾਨੂੰ ਵੱਟ ਤੇ ਵੀ ਨਹੀਂ ਚੜ੍ਹਨ ਦਿੱਤਾ ਜਾਂਦਾ। ਤੇ ਸਰਦਾਰ ਤੇ ਚੰਨੀ ਸਾਹਿਬ ਐਸੀ ਸੀਟ ਹਾਰ ਗਏ। ਇਸ ਦਾ ਮਤਲਬ ਕਿ ਮੁੱਖ ਮੰਤਰੀ ਚਾਹੇ ਦੁਬਾਰਾ ਬਣ ਜਾਣ, ਪਰ ਕਿਤੇ ਨਾ ਕਿਤੇ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਨਾ, ਉਹਨਾਂ ਦੇ ਪਾਰਟੀਆਂ ਦੇ ਵਿੱਚ ਇਹ ਚਲਾ ਗਿਆ ਵੀ ਜੇ ਕਿਤੇ ਅਸੀਂ ਇਹਨਾਂ ਦਾ ਮੁੱਖ ਮੰਤਰੀ ਅਨਾਉਂਸ ਕਰਦੇ ਵੀ ਸਾਡਾ ਕਿਤੇ ਆਹ ਹਾਲ ਨਾ ਹੋਵੇ।
ਚੱਲ ਰਿਹਾ। ਸਾਡੇ ਛੋਟਾ ਭਰਾ ਮੇਰਾ ਜਸਮੇਲ, ਜੋ ਤੁਹਾਡੀ ਬਰਨਾਲੇ ਜ਼ਿਲ੍ਹੇ ਦਾ ਚੇਅਰਮੈਨ ਲਾਇਆ, ਜਸਮੇਲ ਸਿੰਘ ਜੀ ਡੇਅਰੀ ਵਾਲੇ ਜ਼ਿਲ੍ਹੇ ਦੇ ਪ੍ਰਧਾਨ ਰਹੇ ਨੇ, ਨਰਿੰਦਰ ਸ਼ਰਮਾ ਜੀ ਮੇਰੇ ਨਾਲ ਆਏ, ਗੁਰਜੀਤ ਸਿੰਘ ਜੀ ਜੋ ਸਾਡੇ ਬੋਲਣ ਤੋਂ ਬਾਅਦ ਮੈਂ ਤਾਂ ਦੋ ਗੱਲਾਂ ਹੀ ਕਰਦਾ। ਜਗਤਾਰ ਜੀ, ਜੋ ਤੁਸੀਂ ਗੱਲ ਕਰਦੇ ਹੋ ਨਾ, ਜੋ ਕਾਂਗਰਸ ਨੇ ਐਸੀ ਭਾਈ
ਡੇਰਾ ਜੀ ਵਾ- ਡੇਰੇ ਡੇਰੀ ਵਾਲਾ ਜੀ ਬਾਰੇ ਪਹਿਲਾਂ ਵੀ ਲੋਕਾਂ ਨੇ ਗੱਲਾਂ ਕੀਤੀਆਂ ਨੇ ਕਿ ਬੜੇ ਮਿਹਨਤੀ ਨੇ। ਮੈਂ ਵੀ ਆਪ ਦਾ ਇੱਕ ਇੱਕ ਦਾ ਐਕਸਪੀਰੀਅੰਸ ਦੱਸਦਾ ਹਾਂ।
ਜਸਮੇਲ ਸਿੰਘ ਡੈਰੀਵਾਲਾ ਜੀ, ਚੇਅਰਮੈਨ ਐਸਸੀ ਸੈੱਲ ਜ਼ਿਲ੍ਹਾ ਬਰਨਾਲਾ, ਤੇ ਮੰਚ ਤੇ ਮੌਜੂਦ ਕਾਂਗਰਸ ਪਾਰਟੀ ਦੀ ਸਾਰੀ ਸੀਨੀਅਰ ਲੀਡਰਸ਼ਿਪ।
ਸ਼ਰਮਾ ਜੀ ਜੋ ਸਟੇਜ ਸੰਭਾਲਦੇ ਨੇ, ਸਾਡੇ ਬਲਾਕਾਂ ਦੇ ਜੋ ਚੇਅਰਮੈਨ ਆਏ ਨੇ, ਬਲਾਕਾਂ ਦੇ ਲਾਏ ਨੇ ਬਹੁਤ।
ਅੱਜ ਦੀ ਮੀਟਿੰਗ ਜੀ ਬਹੁਤ ਹੀ ਇਤਿਹਾਸਿਕ ਸੀਗੀ। ਪਹਿਲੀ ਵਾਰ ਜ਼ਿਲ੍ਹਾ ਕਾਂਗਰਸ ਬਰਨਾਲਾ ਵਿੱਚ ਐਸਸੀ ਸੈੱਲ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਅਸੀਂ ਤਕਰੀਬਨ ਤਰਤਾਲੀ ਤੋਂ ਚੁਤਾਲੀ ਲੋਕਾਂ ਨੂੰ ਅੱਜ ਨਿਯੁਕਤੀ ਪੱਤਰ ਵੰਡੇ ਹਨ। ਸੈਂਤੀ ਹੈਗੇ ਨੇ ਮੇਨ ਬਾਡੀ ਵਿੱਚ ਤੇ ਛੇ ਸਾਡੇ ਹੈਗੇ ਨੇ ਅ, ਸਾਰੇ ਸਾਡੇ ਬਲਾਕ ਦੇ ਸੱਤ ਬਲਾਕ ਚੇਅਰਮੈਨ ਨੇ। ਤੇ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਜਿਹੜੀ ਇਹ ਕਾਂਗਰਸ ਦੀ ਅੱਜ ਫੌਜ ਹੈ, ਇਹ ਆਉਣ ਵਾਲੇ ਸਮੇਂ ਵਿੱਚ ਘਰ ਘਰ ਵਿੱਚ ਜਾਏਗੀ। ਕਾਂਗਰਸ ਦਾ ਜਿਹੜਾ ਸੁਨੇਹਾ ਹੈ, ਰਾਹੁਲ ਗਾਂਧੀ ਜੀ ਦਾ ਜਿਹੜਾ ਮੈਸੇਜ ਹੈ ਪਿਆਰ ਦਾ, ਉਹ ਲੈ ਕੇ ਜਾਣਗੇ। ਤੇ ਸਾਡੀ ਇਹੀ ਕੋਸ਼ਿਸ਼ ਰਹੇਗੀ ਕਿਵੇਂ ਅਸੀਂ ਲੋਕਾਂ ਨੂੰ ਆਪਣੇ ਨਾਲ ਹੋਰ ਜੋੜ ਸਕੀਏ, ਤਾਂ ਕਿ ਲੋਕਾਂ ਦੇ ਨਾਲ ਨਿਆਂ ਹੋ ਸਕੇ ਤੇ ਕਾਂਗਰਸ ਦੀ ਜਿਹੜੀ ਸੋਚ ਹੈ ਉਹ ਹਰ ਘਰ ਵਿੱਚ ਪਹੁੰਚ ਸਕੇ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਕੁਲਦੀਪ ਸਿੰਘ ਜੀ ਬੈਦ, ਜੋ ਸਾਡੇ ਪੰਜਾਬ ਦੇ ਚੇਅਰਮੈਨ ਨੇ, ਮਨੀਸ਼ ਕੁਮਾਰ ਜੀ ਬਾਂਸਲ, ਨਾਲ ਸਾਡੇ ਦਰਸ਼ਨ ਸਿੰਘ ਜੀ ਜੋ ਮਾਲਵਾ ਜ਼ੋਨ ਦੇ ਇੰਚਾਰਜ ਨੇ, ਬਾਕੀ ਕਾਂਗਰਸ ਪਾਰਟੀ ਦੇ ਦਰਜਾ ਬਦਰਜਾ ਲੀਡਰ ਸਾਹਿਬਾਨ ਇੱਥੇ ਪਹੁੰਚੇ ਹੈ। ਬਰਨਾਲਾ ਵਿਖੇ ਐਸਸੀ ਡਿਪਾਰਟਮੈਂਟ ਦੀ ਮੀਟਿੰਗ ਹੋਈ ਹੈ, ਲੇਕਿਨ ਇਕੱਠ ਇੰਨਾ ਹੋ ਗਿਆ, ਰੈਲੀ ਦਾ ਜਿਹੜਾ ਰੂਪ ਧਾਰਨ ਕਰ ਗਿਆ। ਇੱਕੋ ਹੀ ਮੈਸੇਜ ਹੈ, ਇੱਕੋ ਹੀ ਸੁਨੇਹਾ ਹੈਗਾ। ਅੱਜ ਜੋ ਕਾਂਗਰਸ ਪਾਰਟੀ ਕੋਲੇ ਐਸਸੀ ਜਿਹੜੀ ਕੇਡਰ ਹੈ ਵੋਟ ਦਾ, ਉਹ ਅੱਜ ਇਕੱਠੇ ਹੋ ਗਏ। ਲੋਕ ਪਹਿਚਾਣ ਚੁੱਕੇ ਨੇ ਕਿ ਜਿਹੜੀ ਐਸਸੀ ਵੋਟ ਹੈ, ਵੋਟ ਤਾਂ ਵੈਸੇ ਸਾਰੇ ਲੋਕਾਂ ਦੀ ਹੈ, ਜਨਰਲ ਵੀ ਹੈ, ਬੀਸੀ ਵੀ ਹੈ, ਐਸਸੀ ਵੀ ਹੈ, ਲੇਕਿਨ ਐਸਸੀ ਲੋਕਾਂ ਨੂੰ ਜੋ ਅੱਜ ਬਿਗਲ ਵਜਾਇਆ ਹੈ, ਲੋਕਾਂ ਨੂੰ ਅਹੁਦੇਦਾਰੀਆਂ ਦਿੱਤੀਆਂ ਨੇਗੀਆਂ ਤੇ ਨਵੇਂ ਮੈਂਬਰ ਅੱਜ ਬਣੇ ਨੇਗੇ। ਕਾਂਗਰਸ ਪਾਰਟੀ ਦੀ ਬਾਡੀ ਇਕੱਤੀ ਮੈਂਬਰੀ ਜੋ ਕਮੇਟੀ ਆ, ਉਹ ਬਣੀ। ਅੱਜ ਲੈਟਰ ਹੈ ਜਿਹੜੀ ਉਹਨਾਂ ਨੂੰ ਅਪਾਇੰਟਮੈਂਟ ਲੈਟਰ ਦਿੱਤੇ ਗਏ ਨੇ ਔਰ ਦਿਨ ਦੁੱਗਣੀ ਰਾਤ ਚੌਗਣੀ ਪਰਮਾਤਮਾ ਸੱਚੇ ਪਾਤਸ਼ਾਹ ਉਹ ਤਰੱਕੀ ਕਰਨਗੇ ਔਰ ਅਸੀਂ ਕਾਂਗਰਸ ਪਾਰਟੀ ਦਾ ਜਿਹੜਾ ਝੰਡਾ ਉਹ ਬੁਲੰਦ ਕਰਾਂਗੇ।
ਅੱਜ ਐਸਸੀ ਡਿਪਾਰਟਮੈਂਟ ਦੀ ਬਰਨਾਲਾ ਜ਼ਿਲ੍ਹੇ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਸਾਡੇ ਮਾਲਵੇ ਦੇ ਸਾਰੇ ਚੇਅਰਮੈਨ, ਵਾਈਸ ਚੇਅਰਮੈਨ ਤੇ ਅਹੁਦੇਦਾਰਾਂ ਨੇ ਵੀ ਇੱਥੇ ਆ ਕੇ ਪਾਰਟਿਸਿਪੇਟ ਕੀਤਾ। ਪਰਪਸ ਸਾਡਾ ਇੱਕੋ ਹੀ ਹੈ ਕਿ ਕਾਂਗਰਸ ਨੂੰ ਕਿਸ ਤਰ੍ਹਾਂ ਸਟਰੈਂਥਨ ਕਰਨਾ। ਸਾਡੇ ਪ੍ਰਧਾਨ ਨੇ ਰਾਜਾ ਵੜਿੰਗ ਜੀ ਕਾਂਗਰਸ ਦੇ, ਸਾਡੇ ਐਲਓਪੀ ਦੇ ਲੀਡਰ ਨੇ ਬਾਜਵਾ ਸਾਹਿਬ, ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ ਦਾ ਸਪੈਸ਼ਲ ਜਿਹੜਾ ਸੰਦੇਸ਼ ਹੈ ਉਹ ਪਿਆਰ ਵਾਲਾ ਸੰਦੇਸ਼ ਹੈ ਕਿ ਨਫ਼ਰਤ ਨੂੰ ਖਤਮ ਕਰਕੇ ਕਿਸ ਤਰ੍ਹਾਂ ਹਿੰਦੁਸਤਾਨ ਦੇ ਵਿੱਚ ਪਿਆਰ ਜਗਾਇਆ ਜਾ ਸਕਦਾ। ਸਾਡੇ ਕਾਂਗਰਸ ਦੇ ਏਆਈਸੀਸੀ ਦੇ ਪ੍ਰਧਾਨ ਨੇ ਖੜਗੇ ਸਾਹਿਬ, ਸਾਡੇ ਐਸਸੀ ਸੈੱਲ ਦੇ ਚੇਅਰਮੈਨ ਨੇ ਸ਼੍ਰੀ ਰਾਜੇਸ਼ ਲਲੋਤੀਆ ਜੀ, ਉਹਨਾਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਹੈ। ਇਸੇ ਤਰ੍ਹਾਂ ਹੀ ਕੇ ਰਾਜੂ ਜੀ ਚੇਅਰਮੈਨ ਨੇ ਓਬੀਸੀ ਐਸਸੀ ਐਸਟੀ ਡਿਪਾਰਟਮੈਂਟ ਦੇ। ਇੱਕੋ ਹੀ ਸੁਨੇਹਾ ਕਿ ਪਿਆਰ ਜਿਹੜਾ ਆ ਉਹ ਆਪਾਂ ਲੋਕਾਂ ਦੇ ਵਿੱਚ ਵੰਡੋ। ਸੋ ਅੱਜ ਜਿਹੜੀ ਸਾਡੀ ਮੀਟਿੰਗ ਹੋਈ ਹੈ, ਬਹੁਤ ਸਕਸੈਸਫੁਲ ਮੀਟਿੰਗ ਹੋਈ ਹੈ। ਪਰਪਸ ਤੇ ਇੱਕੋ ਹੀ ਹੈ ਕਿ ਬੀਜੇਪੀ ਨੂੰ ਪਾਰਲੀਮੈਂਟ ਦੀ ਇਲੈਕਸ਼ਨ 'ਚ ਹਰਾਉਣਾ ਹੈ। ਇੱਕੋ ਇੱਕ ਮੈਸੇਜ ਹੈ ਕਿ ਬੀਜੇਪੀ ਨੂੰ ਹਰਾ ਕੇ ਕਾਂਗਰਸ ਤੇ ਜਿਹੜੇ ਸਾਡੀ ਬਾਕੀ ਅਲਾਈਅੰਸ ਦੀਆਂ ਪਾਰਟੀਆਂ ਨੇ ਇੰਡੀਆ ਦੀਆਂ, ਅਸੀਂ ਉਹਨਾਂ ਦੀ ਸਰਕਾਰ ਬਣਾਉਣੀ ਹੈ, ਤਾਂ ਕਿ ਜੋ ਮੋਦੀ ਸਾਹਿਬ ਨੇ, ਜੋ ਅਮਿਤ ਸ਼ਾਹ ਨੇ ਇਸ ਦੇਸ਼ ਦਾ ਨੁਕਸਾਨ ਕੀਤਾ, ਬੇਸ਼ੱਕ ਉਹਨਾਂ ਨੂੰ ਅੱਜ ਲੱਗਦਾ ਹੋਣਾ ਕਿ ਵੀ ਜੀ ਅਸੀਂ ਤਾਂ ਹਿੰਦੁਸਤਾਨ ਨੂੰ ਜੋੜ ਰਹੇ ਹਾਂ, ਜੋੜ ਨਹੀਂ ਰਹੇ। ਜਿਹੋ ਜਿਹੇ ਹਾਲਾਤ ਪੈਦਾ ਕੀਤੇ ਹੋਏ, ਇਹਦੇ ਨਾਲ ਹਿੰਦੁਸਤਾਨ ਜੁੜੇਗਾ ਨਹੀਂ, ਹਿੰਦੁਸਤਾਨ ਦੀ ਇਹਨਾਂ ਨੇ ਬਰਬਾਦੀ ਕੀਤੀ। ਤੁਹਾਡੇ ਸਾਹਮਣੇ ਹੀ ਹੈ, ਪੱਚੀ ਸੌ ਕਰੋੜ ਰੁਪਇਆ ਕੱਲ੍ਹ ਲੈ ਲਿਆ ਲੋਨ ਤੇ ਟੋਟਲ ਮੇਰਾ ਖਿਆਲ ਬਹੱਤਰ ਸੌ ਬਹੱਤਰ ਹਜ਼ਾਰ ਪੰਜ ਸੌ ਕਰੋੜ ਰੁਪਇਆ ਕਰਜ਼ਾ ਹੋ ਗਿਆ। ਜਿਸ ਸਟੇਟ ਦੇ ਜਿਸ ਸਟੇਟ ਦੀ ਸਰਕਾਰ ਐਡਾ ਵੱਡਾ ਕਰਜ਼ਾ ਦੋ ਸਾਲਾਂ 'ਚ ਲੈ ਲੇ, ਮੇਰਾ ਤਾਂ ਖਿਆਲ ਹੈ ਕਿ ਅਗਲੇ ਤਿੰਨ ਸਾਲਾਂ ਦੇ ਵਿੱਚ ਕੀ ਹਾਲਾਤ ਪੰਜਾਬ ਦੇ ਹੋਣਗੇ ਤੁਹਾਨੂੰ।